ਇਕ ਉਤਮਾ ਪੰਥ ਸੁਣਿਓ ਗੁਰ ਸੰਗਤ, ਤਹ ਮਰੰਤ ਜਮ ਤਰਾਸ ਮਿਟਾਏ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੇ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣਾ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣਾ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੁਗ ਜੁਗ ਅਟਲ ਕਵਲ ਤਖਤ ਛਤਰ ਦੇ ਮਾਲਕ ਗਰੀਬ ਨਵਾਜ਼ ਸਤਿਗੁਰੂ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਗੁਰੂ ਗੱਦੀ ਤੇ ਬਿਰਾਜਮਾਨ 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਸਜੇ ਹੋਏ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀਓ, ਮਹਾਰਾਜ ਜੀ ਦੇ ਆਏ ਹੋਏ ਫਰਮਾਨ ਦੀ ਵਿਚਾਰ ਕਰਨ ਤੋਂ ਪਹਿਲਾਂ ਗੁਰ ਫਤਿਹ ਨਾਲ ਸਾਂਝ ਕਰੀਏ। ਫਤਿਹ ਪ੍ਰਵਾਨੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਸਾਡੇ ਕਲਯੁਗੀ ਜੀਵਾਂ ਤੇ ਜੋ ਅਪਾਰ ਕਿਰਪਾ ਰਹਿਮਤ ਕਰਕੇ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੇ ਰੂਪ ਦੇ ਵਿੱਚ ਜੋ ਸ਼ਬਦ ਬਖਸ਼ਿਸ਼ ਕੀਤਾ ਹੈ, ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਰਸਨਾ ਤੋਂ ਇਹ ਸ਼ਬਦ ਉਚਾਰਨ ਹੋਇਆ ਹੈ ਰਾਗ ਧਨਾਸਰੀ ਦੇ ਅੰਦਰ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਅੰਗ 673 ਅਤੇ 74 ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਇਸ ਮਨੁੱਖੇ ਜਨਮ ਦੇ ਵਿੱਚ ਮਾਲਕ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਜਿਹਵਾ ਦਿੱਤੀ ਹੈ ਤੇ ਇਸ ਇੱਕ ਜਿਹਵ ਦੇ ਨਾਲ, ਇਸ ਇੱਕ ਜ਼ੁਬਾਨ ਦੇ ਨਾਲ ਉਹਦੇ ਕਿੰਨੇ ਪਰਉਪਕਾਰ ਨੇ, ਕਿੰਨੇ ਗੁਣ ਨੇ, ਉਹਦੇ ਬੇਅੰਤ ਗੁਣਾਂ ਨੂੰ, ਅਣਗਿਣਤ ਗੁਣਾਂ ਨੂੰ ਇਸ ਇੱਕ ਜਿਹਵਾ ਤੋਂ, ਇੱਕ ਜ਼ਬਾਨ ਤੋਂ ਕਿਹਾ ਨਹੀਂ ਜਾ ਸਕਦਾ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਮਹਾਰਾਜ, ਤੇਰੇ ਗੁਣਾਂ ਦਾ ਕੋਈ ਪਾਰਾਵਾਰ ਨਹੀਂ, ਕੋਈ ਅੰਤ ਨਹੀਂ, ਤੂੰ ਬੇਅੰਤ ਹੈ, ਤੇਰੇ ਗੁਣ ਅਗਿਣਤ ਹਨ, ਗਣੇ ਨਹੀਂ ਜਾ ਸਕਦੇ। ਤੇ ਮਹਾਰਾਜ ਤੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਜਿੰਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਜੀਵ ਦੇ ਲਈ ਪਰਉਪਕਾਰ ਹੈ, ਜਿੰਨੇ ਪਰਮੇਸ਼ਰ ਨੇ ਗੁਣ ਸਾਡੇ ਲਈ ਪੈਦਾ ਕੀਤੇ ਨੇ, ਉਹ ਸਾਰੇ ਇਉਂ ਨੇ ਜਿਵੇਂ ਸਾਡੀ ਇੱਕ ਇੱਕ ਬਿਮਾਰੀ ਦਾ ਇਲਾਜ ਜਿਹੜਾ ਹੈ ਇੱਕ ਇੱਕ ਗੁਣ ਕਰਦਾ ਹੋਵੇ। ਜਿਵੇਂ ਸਾਡੇ ਖਾਣ ਪੀਣ ਦੇ ਵਿੱਚ ਜਿਹੜਾ ਹੈ ਬਦਲਾਅ ਆਉਣ ਕਰਕੇ ਸਰੀਰ ਦਾ, ਬਾਡੀ ਦਾ ਵੱਖ-ਵੱਖ ਬਿਮਾਰੀਆਂ ਨੇ ਬੁਰਾ ਹਾਲ ਕੀਤਾ ਪਿਆ ਹੈ। ਐਵੇਂ ਜੀਵ ਦੀ ਜੀਵ ਆਤਮਾ ਜਿਹੜੀ ਹੈ, ਜਿਹੜੀ ਕਿ ਨਰੋਲ ਸ਼ੁੱਧ ਸਾਫ਼ ਹੋਣੀ ਚਾਹੀਦੀ ਸੀ, ਜਿਹਨੂੰ ਵਿਕਾਰਾਂ ਨੇ ਜਿਹੜਾ ਹੈ ਤਰ੍ਹਾਂ ਤਰ੍ਹਾਂ ਦੇ ਰੋਗ ਪੈਦਾ ਕਰਕੇ ਜੀਵਨ ਦੇ ਅੰਦਰ ਅਸੀਂ ਇਸ ਮਨ ਨੂੰ ਰੋਗੀ ਬਣਾਇਆ ਹੈ, ਰੂਹ ਨੂੰ ਰੋਗੀ ਬਣਾਇਆ, ਦੇਹ ਨੂੰ ਰੋਗੀ ਬਣਾ ਲਿਆ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਹਨ, ਇਸ ਘਰ ਦੇ ਵਿੱਚ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਐਸਾ ਵੈਦ ਹੈ ਜਿਹਦਾ ਨਾਮ ਹੀ ਔਖਦ ਦਾ ਕੰਮ ਕਰਦਾ ਹੈ, ਦਵਾਈ ਦਾ ਕੰਮ ਕਰਦਾ ਹੈ। ਆਓ ਮਹਾਰਾਜ ਦਾ ਫਰਮਾਨ ਬਖਸ਼ਿਸ਼ ਕੀਤਾ ਹੋਇਆ ਜਿਹੜਾ ਸਤਿਗੁਰੂ ਨੇ ਅੰਮ੍ਰਿਤ ਵੇਲੇ ਸਾਨੂੰ ਸਿੱਖਿਆ ਤੌਰ ਤੇ ਜੀਵਨ ਨੂੰ ਕਿਵੇਂ ਜਿਉਣਾ ਹੈ, ਕਿਵੇਂ ਜੀਵਨ ਨੂੰ ਜਿਹੜਾ ਹੈ ਸੁਖਾਲਿਆ ਕਰਕੇ ਰੱਬ ਦੇ ਨਾਲ ਜੁੜੇ ਰਹਿਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ, ਔਖਦ ਤੇਰੋ ਨਾਮ ਦਿਆਲ, ਮੋਹ ਆਤੁਰ ਤੇਰੀ ਗਤ ਨਾਹੀ ਜਾਣੀ, ਤੂੰ ਆਪ ਕਰੇ ਪ੍ਰਤਪਾਲ। ਮਹਾਰਾਜ ਤੂੰ ਆਪ ਜੀਆਂ ਦੀ ਪਾਲਣਾ ਕਰਨ ਵਾਲਾ ਹੈ। ਹੁਣ ਜੀਵ ਦੀ ਪਾਲਣਾ ਜਿਹੜੀ ਹੈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਕੀਤੀ ਹੈ। ਇਹ ਸਤਿਗੁਰੂ ਜੀ ਨੇ ਜਿਹੜਾ ਬਚਨ ਅੰਮ੍ਰਿਤ ਵੇਲੇ ਦਾ ਕੀਤਾ ਹੈ ਨਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਜਿਹੜੇ ਹਨ ਇਸ ਇੱਕ ਜੀਵਾ ਦੇ ਨਾਲ ਘੱਟੋ ਘੱਟ ਤੇ ਗਾਏ ਨਹੀਂ ਜਾ ਸਕਦੇ, ਦੱਸੇ ਨਹੀਂ ਜਾ ਸਕਦੇ ਉਹਦੇ ਕਿੰਨੇ ਉਪਕਾਰ ਨੇ। ਪਹਿਲੀ ਗੱਲ ਹੀ ਇੱਥੋਂ ਤੁਰਦੀ ਹੈ ਜਿੱਥੋਂ ਸਾਡਾ ਜੀਵਨ ਸ਼ੁਰੂ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਪਹਿਲੀ ਗੱਲ ਇਹ ਤੈਨੂੰ ਸਰੀਰ ਮਿਲਿਆ, ਦੇਹ ਮਿਲੀ, ਰੱਬ ਦੇ ਗੁਣ ਗਾਉਣ ਲਈ। ਉਹਦੇ ਗੁਣ ਗਾ ਕੇ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ, ਆਪਣੇ ਜੀਵਨ ਦੇ ਵਿੱਚ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਕਦੇ ਵੀ ਚੇਤਾ ਵਿਸਾਰਨਾ ਨਾ। ਕਿਉਂ? ਜੇ ਤੇਰਾ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਹਨ ਚੇਤਾ ਵਿਸਰਦਾ ਹੈ ਨਾ, ਫਿਰ ਉਹ ਦਿਨ ਯਾਦ ਕਰ ਜਦੋਂ 10 ਮਹੀਨੇ ਮਾਂ ਦੇ ਗਰਭ ਦੇ ਅੰਦਰ ਪੁੱਠਾ ਲਟਕ ਕੇ ਖੂਨ ਮਿੱਝ ਦੇ ਵਿੱਚ ਤੇਰੀ ਕੋਈ ਸਹਾਇਤਾ ਕਰਨ ਵਾਲਾ ਨਹੀਂ ਸੀ, ਉੱਥੇ ਪਰਮੇਸ਼ਰ ਨੇ ਤੇਰੀ ਰੱਖਿਆ ਕਰਕੇ ਤੈਨੂੰ ਜਿਹੜਾ ਹੈ ਇਸ ਸੰਸਾਰ ਨੂੰ ਵਿਖਾਲਿਆ। ਮਹਾਰਾਜ ਜੀਆਂ ਦੇ ਬਚਨ ਆਉਂਦੇ ਨੇ, ਕਹਤੋ ਭਾਈਓ ਫਿਰਤਾ ਫੋਲਿਆ ਫੋਲਿਆ, ਜਬ 10 ਮਾਸ ਉਦਰ ਮੁਖ ਰਹਤਾ, ਸੋ ਦਿਨ ਕੈਸੇ ਭੁੱਲਿਆ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਮਹਾਰਾਜ ਆਖਦੇ ਹਨ, ਕਿੱਥੇ ਕਿੱਥੇ ਪਰਮੇਸ਼ਰ ਨੇ ਜਿਹੜਾ ਹੈ ਜੀਵ ਤੇ ਪਰਉਪਕਾਰ ਕੀਤਾ, ਉਹਦੇ ਗੁਣ ਜੀਵ ਇਸ ਜ਼ੁਬਾਨ ਦੇ ਨਾਲ ਨਹੀਂ ਕਹਿ ਸਕਦਾ ਉਹਦੇ ਕਿੰਨੇ ਪਰਉਪਕਾਰ। ਸਰੀਰ ਦਾ ਇੱਕ ਅੰਗ ਕਿਤੇ ਘੱਟ ਹੋਵੇ ਨਾ, ਤੇ ਜਿਹਦਾ ਸਰੀਰ ਦਾ ਅੰਗ ਜਿਹੜਾ ਹੈ ਨਾ ਕੋਈ ਵੀ ਘੱਟ ਹੋਵੇ, ਚਾਹੇ ਅੱਖ ਹੋਵੇ, ਚਾਹੇ ਨੱਕ ਹੋਵੇ, ਕੰਨ ਹੋਣ, ਹੱਥ ਹੋਵੇ, ਪੈਰ ਹੋਵੇ, ਉਹਨੂੰ ਪੁੱਛ ਕੇ ਵੇਖਿਓ ਉਹਦੀ ਕੀਮਤ ਕੀ ਹੈ। ਸਾਡੇ ਕੋਲ ਕੇਸ ਨਹੀਂ ਸੰਭਾਲੇ ਜਾਂਦੇ। ਪਰਮੇਸ਼ਰ ਦੀ ਦਾਤ ਹੈ, ਵਾਹਿਗੁਰੂ ਦੀ ਦਾਤ ਹੈ। ਤੇ ਸਾਡਾ ਹਰ ਵੇਲੇ ਇਹ ਜਵਾਬ ਹੁੰਦਾ, ਜੇ ਕੋਈ ਕਹੇ ਨਾ ਕਿ ਅੰਮ੍ਰਿਤਧਾਰੀ ਬਣ ਜਾਏ, ਗੁਰੂ ਵਾਲਾ ਬਣ ਜਾਏ, ਤੇ ਆਪਣੀ ਸਿਆਣਪ ਦਿਖਾਉਂਦੇ ਹੋਏ ਆਖਦੇ, ਜਦੋਂ ਰੱਬ ਕਿਰਪਾ ਕਰੇਗਾ, ਛਕ ਲਵਾਂਗੇ ਅੰਮ੍ਰਿਤ ਜਦੋਂ ਗੁਰੂ ਕਿਰਪਾ ਕਰੇਗਾ। ਗੁਰੂ ਦੀ ਕਿਰਪਾ ਹਰ ਵਕਤ ਬਰਸ ਰਹੀ ਹੈ। ਸਾਡੇ ਹੀ ਮਨ ਦਾ ਭਾਂਡਾ ਮੂਧਾ ਪਿਆ ਹੈ। ਇੱਕ ਵਾਰ ਕੇਸ ਕਤਲ ਕਰਾਉਂਦੇ ਆ ਕਿ ਫਿਰ ਰੁਕ ਜਾਂਦੇ, ਉਹ ਫੇਰ ਆ ਜਾਂਦੇ, ਫੇਰ ਕਤਲ ਕਰਾਉਂਦੇ ਆ, ਫੇਰ ਆ ਜਾਂਦੇ। ਮਹਾਰਾਜ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੱਸਦੀ ਹੈ ਕਿ ਉਹ ਪਰਮੇਸ਼ਰ ਸਦਾ ਦਿਆਲੂ ਹੈ, ਸਦਾ ਕਿਰਪਾਲੂ ਹੈ, ਨਾਲ ਬਖਸ਼ਣ ਵਾਲਾ ਵੀ ਹੈ, ਤੇ ਉਹਦੀਆਂ ਬਖਸ਼ਿਸ਼ਾਂ ਕਦੇ ਵੀ ਕੋਈ ਮੇਟ ਨਹੀਂ ਸਕਦਾ, ਕਦੇ ਕੋਈ ਖਤਮ ਨਹੀਂ ਕਰ ਸਕਦਾ। ਉਹ ਜੀਵਾਂ ਦੇ ਭਲੇ ਦੀ ਗੱਲ ਕਰਦਾ ਹੈ। ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਅੰਮ੍ਰਿਤ ਵੇਲੇ ਦਾ ਫਰਮਾਨ ਬਖਸ਼ਿਸ਼ ਕੀਤਾ ਨਾ, ਸਤਿਗੁਰ ਨੇ ਸਾਰਾ ਕੁਝ ਹੀ ਸਮਰਪਿਤ ਕਰ ਦਿੱਤਾ। ਮਹਾਰਾਜ ਆਖਦੇ ਨੇ, ਤੂੰ ਠਾਕਰ, ਤੂੰ ਮੇਰਾ ਵੱਡਾ ਪੂਜਨੀਕ ਪਰਮੇਸ਼ਰ ਹੈ, ਜਿਹਦੀ ਮੈਂ ਇਬਾਦਤ ਕਰਨੀ, ਜਿਹਦੇ ਨਾਲ ਮੈਂ ਜੁੜਨਾ। ਤੁਮ ਠਾਕੁਰ ਦਾਤੇ, ਤੂੰ ਦਾਤਾ ਦੇਣ ਵਾਲਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਇਹ ਜਿੰਨੇ ਵੀ ਮਹਾਰਾਜ ਦੇ ਪਾਤਸ਼ਾਹ ਜੀ ਨੇ ਨਾਮ ਵਰਤੇ ਨੇ, ਠਾਕੁਰ ਹੈ, ਦਾਤਾ ਹੈ, ਪ੍ਰਤਪਾਲਕ ਹੈ, ਨਾਇਕ ਹੈ, ਖਸਮ ਹੈ, ਮਹਾਰਾਜ ਆਖਦੇ ਨੇ ਸਾਰਾ ਕੁਝ ਤੂੰ।
ਤੂੰ ਹੀ ਮੇਰੀ ਜ਼ਿੰਦਗੀ ਦਾ ਜਿਹੜਾ ਹੈ ਦਾਤਾ ਦੇਣ ਵਾਲਾ ਹੈ, ਤੂੰ ਹੀ ਮੇਰੀ ਜ਼ਿੰਦਗੀ ਨੂੰ ਚਲਾਉਣ ਵਾਲਾ ਹੈ, ਮੇਰੀ ਪਾਲਣਾ ਕਰਨ ਵਾਲਾ ਹੈ, ਤੂੰ ਹੀ ਮੇਰੀ ਜ਼ਿੰਦਗੀ ਦਾ ਹੀਰੋ ਹੈ, ਰੋਲ ਮਾਡਲ ਹੈ, ਨਾਇਕ ਹੈ, ਤੂੰ ਹੀ ਮੇਰੇ ਸਿਰ ਦਾ ਖਸਮ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਤੇਰੇ ਪਰਉਪਕਾਰ ਤੇ ਕਿਸ ਜੀਵਾ ਦੇ ਨਾਲ ਨਹੀਂ ਗਿਣੇ ਜਾ ਸਕਦੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਰ ਇੱਕ ਛਿਣ ਦੇ ਵਿੱਚ, ਹਰ ਇੱਕ ਸਮੇਂ ਦੀ ਇੱਕ ਇੱਕ ਘੜੀ, ਇੱਕ ਇੱਕ ਜਿਹੜਾ ਹੈ ਸੈਂਕੜ ਪਰ ਸੈਂਕੜ ਤੂੰ ਰੱਖਿਆ ਕਰਦਾ ਹੈ, ਤੂੰ ਪਾਲਣਾ ਕਰਦਾ ਹੈ। ਮਹਾਰਾਜ, ਅਸੀਂ ਤੇਰੇ ਭੁੱਲੇ ਹੋਏ ਭਟਕੇ ਹੋਏ ਬਾਲਕ ਹਾਂ, ਬੱਚੇ ਹਾਂ। ਜਿਵੇਂ ਮਾਂ ਬਾਪ ਦੁਨੀਆ ਦੀ ਹਰ ਇੱਕ ਤਕਲੀਫ ਆਪਣੇ ਜਿਹੜਾ ਹੈ ਬੱਚਿਆਂ ਦੇ ਲਈ ਜਰ ਜਾਂਦਾ ਹੈ, ਆਪਣੇ ਬੱਚਿਆਂ ਨੂੰ ਚੰਗਾ ਖਵਾਉਣ ਦੇ ਲਈ ਆਪ ਭੁੱਖੇ ਵੀ ਰਹਿੰਦੇ ਨੇ, ਆਪਣੇ ਬੱਚਿਆਂ ਦੀ ਪਾਲਣਾ ਕਰਨ ਦੇ ਲਈ, ਉਹਨਾਂ ਦਾ ਤਨ ਢੱਕਣ ਲਈ।